ਵਿਚਾਲੇ ਤਿੱਖੀ ਬਹਿਸ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਵਿੱਚ ਗੱਲਬਾਤ ਕੀਤੀ ਜਾ ਰਹੀ ਸੀ ਦੋਵੇਂ ਧਿਰਾਂ ਦੇ ਵਿਚਾਲੇ, ਯੂਕਰੇਨ ਤੇ ਰਸ਼ੀਆ ਦੇ ਵਿਚਾਲੇ ਜੋ ਠੰਡੀ ਵਾਰ ਲਗਾਤਾਰ ਚੱਲ ਰਹੀ ਹੈ, ਉਸ ਨੂੰ ਬੰਦ ਕਰਵਾਉਣ ਦੇ ਵਾਸਤੇ, ਉਸ ਦਾ ਹੱਲ ਕੱਢਣ ਦੇ ਵਾਸਤੇ ਲਗਾਤਾਰ ਡੋਨਾਲਡ ਟਰੰਪ ਜਿਹੜੇ ਹੈ ਉਹ ਕੋਸ਼ਿਸ਼ਾਂ ਕਰ ਰਹੇ ਨੇ। ਤਾਂ ਇੱਕ ਕੋਸ਼ਿਸ਼ ਉਹਨਾਂ ਨੇ ਨਿਯੋਤਾ ਭੇਜਿਆ ਸੀਗਾ ਯੂਕਰੇਨ ਦੇ ਰਾਸ਼ਟਰਪਤੀ Zelensky ਨੂੰ, ਔਰ Zelensky ਜਦੋਂ ਜਾਂਦੇ ਨੇ ਤਾਂ ਉੱਥੇ ਜਾ ਕੇ ਬਹਿਸ ਛਿੜ ਜਾਂਦੀ ਹੈ ਔਰ ਪੂਰੇ ਮੀਡੀਆ ਦੇ ਸਾਹਮਣੇ ਦੋਨਾਂ ਦੇ ਵਿਚਾਲੇ ਤਿੱਖੀ ਬਹਿਸ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਡੋਨਾਲਡ ਟਰੰਪ ਦੇ ਵੱਲੋਂ ਸ਼ਰੇਆਮ ਮੀਡੀਆ ਦੇ ਸਾਹਮਣੇ ਇਹ ਕਹਿ ਦਿੱਤਾ ਗਿਆ ਹੈ Zelensky ਨੂੰ ਕਿ ਤੁਸੀਂ ਸਾਡੇ ਨਾਲ ਕਾਰਡ ਖੇਡ ਰਹੇ ਹੋ, ਗੈਂਬਲਿੰਗ ਕਰ ਰਹੇ ਹੋ, ਕਾਰਡ ਖੇਡ ਰਹੇ ਹੋ, ਤੁਸੀਂ ਇਸ ਹਾਲਤ ਦੇ ਵਿੱਚ ਨਹੀਂ ਹੋ ਕਿ ਤੁਸੀਂ ਸਾਡੇ ਨਾਲ ਕਾਰਡ ਖੇਡੋ, ਕਿਉਂਕਿ ਜਿਵੇਂ ਜਿਸ ਤਰੀਕੇ ਦੇ ਨਾਲ ਠੰਡੀ ਵਾਰ ਚੱਲ ਰਹੀ ਹੈ ਯੂਕਰੇਨ ਤੇ ਰਸ਼ੀਆ, ਦੋਨਾਂ ਦੇਸ਼ਾਂ ਦੇ ਵਿਚਾਲੇ ਬਹੁਤ ਕੁਝ ਹੋਇਆ, ਬੜਾ ਤਣਾਅ ਹੋਇਆ ਔਰ ਕਈ ਲੋਕਾਂ ਦੀਆਂ ਜਾਨਾਂ ਵੀ ਗਈਆਂ ਨੇ। ਜੋ ਅਸੀਂ ਹਾਲਾਤ ਦੇਖੇ ਯੂਕਰੇਨ ਤੇ ਰਸ਼ੀਆ ਵਿਚਾਲੇ ਜਿਵੇਂ ਜੰਗ ਲੱਗੀ, ਹੁਣ ਕੋਲਡ ਵਾਰ ਜਿਹੜੀ ਹੈ ਉਹ ਲਗਾਤਾਰ ਚੱਲ ਰਹੀ ਹੈ, ਤਾਂ ਉਸ ਨੂੰ ਬੰਦ ਕਰਵਾਉਣ ਦੇ ਵਾਸਤੇ, ਸਮੱਸਿਆ ਦਾ ਹੱਲ ਕੱਢਣ ਦੇ ਵਾਸਤੇ ਡੋਨਾਲਡ ਟਰੰਪ ਦੇ ਵੱਲੋਂ ਇੱਕ ਬੈਠਕ ਰੱਖੀ ਗਈ ਸੀ ਯੂਕਰੇਨ ਦੇ ਰਾਸ਼ਟਰਪਤੀ Zelensky ਹੁਣਾਂ ਦੇ ਨਾਲ, ਔਰ Zelensky ਤੇ ਟਰੰਪ ਦੀ ਬੈਠਕ ਦੇ ਵਿਚਾਲੇ ਜਿਹੜੀ ਹੈ ਦੌਰਾਨ ਬਹਿਸ ਹੋ ਜਾਂਦੀ ਹੈ ਔਰ ਇਹ ਬਹਿਸ ਵੀ ਤਿੱਖੀ ਬਹਿਸ ਹੁੰਦੀ ਹੈ, ਜਿਸ ਦੇ ਵਿੱਚ ਸ਼ਰੇਆਮ ਮੀਡੀਆ ਦੇ ਸਾਹਮਣੇ ਡੋਨਾਲਡ ਟਰੰਪ ਦੇ ਵੱਲੋਂ Zelensky ਹੁਣਾਂ ਨੂੰ ਮੂੰਹ ਦੇ ਉੱਪਰ ਕਹਿ ਦਿੱਤਾ ਜਾਂਦਾ ਹੈ ਕਿ ਤੁਸੀਂ ਸਾਡੇ ਨਾਲ ਕਾਰਡ ਖੇਡ ਰਹੇ ਹੋ, ਇਹ ਕਾਰਡ ਖੇਡਣੇ ਬੰਦ ਕਰ ਦਿਓ, ਅਸੀਂ ਕੋਈ ਤੁਹਾਡੀ ਗੱਲ ਜਿਹੜੀ ਹੈ ਉਹ ਇੱਥੇ ਜਰਨ ਨਹੀਂ ਆਏ, ਅਸੀਂ ਸਮੱਸਿਆ ਦਾ ਹੱਲ ਕੱਢਣ ਦੇ ਵਾਸਤੇ ਆਏ ਹਾਂ, ਤੁਸੀਂ ਸਾਨੂੰ ਨਾ ਦੱਸੋ ਕਿ ਅਸੀਂ ਕੀ ਮਹਿਸੂਸ ਕਰ ਰਹੇ ਹਾਂ ਜਾਂ ਅਸੀਂ ਕਿਸ ਸਿਚੁਏਸ਼ਨ ਦੇ ਵਿੱਚ ਆ, ਸਾਡੇ ਵਾਸਤੇ ਇਦਾਂ ਦਾ ਕੁਝ ਨਹੀਂ ਹੈ, ਬਲਕਿ ਅਸੀਂ ਤੁਹਾਡੀ ਸਮੱਸਿਆ ਦਾ ਹੱਲ ਕਰ ਰਹੇ ਹਾਂ ਔਰ ਤੁਸੀਂ ਸਾਡੇ ਨਾਲ ਕਾਰਡ ਖੇਡ ਰਹੇ ਹੋ। ਇੱਥੋਂ ਤੱਕ ਟਰੰਪ ਨੇ Zelensky ਹੁਣਾਂ ਨੂੰ ਗੱਲਾਂ ਕਹਿ ਦਿੱਤੀਆਂ ਨੇ ਕਿ ਤੁਸੀਂ ਇਸ ਹਾਲਤ ਦੇ ਵਿੱਚ ਨਹੀਂ ਹੋ ਕਿ ਤੁਸੀਂ ਸਾਨੂੰ ਸਮਝਾਓ ਜਾਂ ਸਾਡੇ ਨਾਲ ਕਾਰਡ ਖੇਡੋ, ਤਾਂ ਅਸੀਂ ਤੁਹਾਡੀ ਸਮੱਸਿਆ ਦਾ ਹੱਲ ਕਰ ਰਹੇ ਹਾਂ। ਅਸੀਂ ਰਸ਼ੀਆ ਦਾ ਵੀ ਓਨਾ ਸਨਮਾਨ ਕਰਦੇ ਹਾਂ, ਅਸੀਂ ਯੂਕਰੇਨ ਦਾ ਵੀ ਓਨਾ ਸਨਮਾਨ ਕਰਦੇ ਹਾਂ, ਅਸੀਂ ਅਮਰੀਕਾ ਦਾ ਵੀ ਓਨਾ ਸਨਮਾਨ ਕਰ ਰਹੇ ਹਾਂ, ਤੁਸੀਂ ਸਾਡੇ ਸਾਹਮਣੇ ਹੀ, ਟਰੰਪ ਦਾ ਕਹਿਣਾ ਹੈ, Zelensky ਨੂੰ ਕਿਹਾ ਕਿ ਤੁਸੀਂ ਸਾਡੇ ਸਾਹਮਣੇ ਸਾਡੀ ਤੋਹੀਨ ਕਰ ਰਹੇ ਹੋ, ਸਾਡੀ ਡਿਸਰਿਸਪੈਕਟ ਕਰ ਰਹੇ ਹੋ, ਸਾਡੀ ਤੇ ਸਾਡੀ ਕੰਟਰੀ ਦੀ ਡਿਸਰਿਸਪੈਕਟ ਕਰ ਰਹੇ ਹੋ, ਤੁਸੀਂ ਸਾਨੂੰ ਆਦੇਸ਼ ਦੇਣ ਦੇ ਹਾਲਾਤ 'ਚ ਨਹੀਂ ਹੋ। ਇਹ Zelensky ਨੂੰ ਕਿਹਾ ਹੈ ਟਰੰਪ ਨੇ। ਵਾਈਟ ਹਾਊਸ 'ਚ ਪੱਤਰਕਾਰਾਂ ਸਾਹਮਣੇ ਟਰੰਪ ਤੇ Zelensky ਵਿਚਾਲੇ ਤਿੱਖੀ ਬਹਿਸ ਹੋਈ ਹੈ। ਇੱਥੋਂ ਤੱਕ ਕਿ ਟਰੰਪ ਨੇ Zelensky ਨੂੰ ਸਿੱਧੀ ਧਮਕੀ ਦੇ ਦਿੱਤੀ ਹੈ ਕਿ ਤੁਸੀਂ ਸਾਨੂੰ ਨਾ ਦੱਸੋ ਕਿ ਅਸੀਂ ਕੀ ਕਰਨਾ ਹੈ। ਟਰੰਪ ਨੇ ਕਿਹਾ ਕਿ ਤੁਸੀਂ ਸਾਨੂੰ ਨਾ ਦੱਸੋ, Zelensky ਨੂੰ ਕਿਹਾ ਕਿ ਅਸੀਂ ਕੀ ਕਰਨਾ ਹੈ, ਅਸੀਂ ਆਪਣੇ ਪੈਰਾਂ ਦੇ ਉੱਤੇ ਖੜੇ ਹਾਂ, ਪਰ ਤੁਸੀਂ ਉਸ ਸਿਚੁਏਸ਼ਨ ਦੇ ਵਿੱਚ ਨਹੀਂ ਹੋ ਕਿ ਤੁਸੀਂ ਸਾਨੂੰ ਦੱਸ ਪਾਓ ਕਿ ਅਸੀਂ ਕੀ ਮਹਿਸੂਸ ਕਰ ਰਹੇ ਹਾਂ ਜਾਂ ਅਸੀਂ ਕੀ ਕਰਨਾ ਹੈ। ਤੁਸੀਂ ਕਹਿਣਾ ਚਾਹੁੰਦੇ ਹੋ ਕਿ ਅਸੀਂ ਵਲਾਦੀਮੀਰ ਪੁਤਿਨ ਦੀਆਂ ਬੁਰਾਈਆਂ ਕਰੀਏ, ਬੁਰਾਈਆਂ ਕਰਨ ਤੋਂ ਬਾਅਦ ਉਹਦੇ ਸਾਹਮਣੇ ਜਾ ਕੇ ਤੇ ਉਹਦੇ ਨਾਲ ਹੱਸੀਏ, ਤਾਂ ਇਦਾਂ ਨਹੀਂ ਹੋਵੇਗਾ। ਸਾਨੂੰ ਉੱਥੋਂ ਦੇ ਲੋਕ ਵੀ ਪਿਆਰੇ ਨੇ ਔਰ ਤੁਸੀਂ ਵੀ ਪਿਆਰੇ ਹੋ ਔਰ ਸਾਨੂੰ ਆਪਣਾ ਦੇਸ਼ ਵੀ ਪਿਆਰਾ ਹੈ। ਤੁਸੀਂ ਸਾਡੀ ਡਿਸਰਿਸਪੈਕਟ ਜਿਹੜੀ ਕਰ ਰਹੇ ਹੋ, ਸਾਨੂੰ ਆਦੇਸ਼ ਦੇਣ ਦੇ ਹਾਲਾਤ ਦੇ ਵਿੱਚ ਤੁਸੀਂ ਨਹੀਂ ਹੋ। ਇੱਥੋਂ ਤੱਕ ਬਹਿਸ ਹੋਈ ਹੈ। ਤੁਹਾਨੂੰ ਦੱਸ ਦੇ ਕਿ ਅਮਰੀਕਾ ਦਾ ਕਹਿਣਾ ਹੈ ਕਿ Zelensky ਨੂੰ ਧੰਨਵਾਦ ਕਰਨਾ ਚਾਹੀਦਾ ਹੈ ਸਾਡਾ ਕਿ ਅਸੀਂ ਉਹਨਾਂ ਦੀ ਸਮੱਸਿਆ ਦਾ ਹੱਲ ਕਰ ਰਹੇ ਹਾਂ। Zelensky ਨੇ ਅਮਰੀਕਾ ਦਾ ਅਪਮਾਨ ਕੀਤਾ ਹੈ ਪ੍ਰੈਜ਼ੀਡੈਂਟ ਦੇ ਸਾਹਮਣੇ। ਇਹ ਟਰੰਪ ਦਾ ਕਹਿਣਾ ਹੈ ਕਿ ਸਾਡੇ ਸਾਹਮਣੇ ਅਮਰੀਕਾ ਦਾ ਅਪਮਾਨ ਕੀਤਾ ਹੈ ਔਰ ਤੁਸੀਂ ਸਾਨੂੰ ਨਾ ਦੱਸੋ ਕਿ ਅਸੀਂ ਕੀ ਕਰਨਾ ਹੈ। ਟਰੰਪ ਨੇ ਸਿੱਧੇ ਤੌਰ ਤੇ ਸਾਫ਼ ਸ਼ਬਦਾਂ ਦੇ ਵਿੱਚ ਯੂਕਰੇਨ ਦੇ ਰਾਸ਼ਟਰਪਤੀ Zelensky ਨੂੰ ਕਹਿ ਦਿੱਤਾ ਹੈ ਕਿ ਤੁਸੀਂ ਸਾਨੂੰ ਨਾ ਦੱਸੋ ਅਸੀਂ ਕੀ ਕਰਨਾ ਹੈ, ਅਸੀਂ ਸਮੱਸਿਆ ਦਾ ਹੱਲ ਕਰ ਰਹੇ ਹਾਂ ਔਰ ਤੁਸੀਂ ਉਲਟਾ ਸਾਡੇ ਨਾਲ ਕਾਰਡ ਖੇਡ ਰਹੇ ਹੋ ਕਿ ਅਸੀਂ ਕੀ ਮਹਿਸੂਸ ਕਰ ਰਹੇ ਹਾਂ। ਤੁਹਾਡਾ ਕਹਿਣਾ ਹੈ ਕਿ ਅਸੀਂ ਸਾਰਿਆਂ ਦੇ ਸਾਹਮਣੇ ਪੁਤਿਨ ਨੂੰ ਗਲਤ ਕਹਿ ਦਈਏ, ਫਿਰ ਉਸ ਤੋਂ ਬਾਅਦ ਹੱਸੀਏ, ਫਿਰ ਉਹਨਾਂ ਦੇ ਨਾਲ ਹੱਥ ਮਿਲਾ ਲਈਏ, ਤਾਂ ਇਹ ਸਾਡੇ ਕੋਲੇ ਨਹੀਂ ਹੈ। ਅਸੀਂ ਇਸ ਤਰੀਕੇ ਦੀ ਨੀਤੀ ਨਹੀਂ ਕਰਨੀ। ਸਾਨੂੰ ਸਾਰੇ ਲੋਕ ਪਿਆਰੇ ਨੇ, ਤੁਹਾਡਾ ਦੇਸ਼ ਵੀ, ਸਾਨੂੰ ਰਸ਼ੀਆ ਵੀ ਔਰ ਸਾਨੂੰ ਆਪਣੇ ਲੋਕ ਵੀ ਪਿਆਰੇ ਨੇ ਔਰ ਸਾਨੂੰ ਆਦੇਸ਼ ਨਾ ਦਿਓ ਤੁਸੀਂ ਕਿ ਅਸੀਂ ਕੀ ਕਰਨਾ ਹੈ। ਇਹ ਤਿੱਖੀ ਬਹਿਸ ਜਿਹੜੀ ਹੈ, ਜੰਮ ਕੇ ਬਹਿਸ ਵਾਈਟ ਹਾਊਸ ਦੇ ਵਿੱਚ Zelensky ਤੇ ਡੋਨਾਲਡ ਟਰੰਪ ਦੇ ਵਿਚਾਲੇ ਹੋਈ ਆ। ਉਹ ਕਹਿੰਦੇ ਕਿ ਇਦਾਂ ਤਾਂ ਮਸਲੇ ਦਾ ਹੱਲ ਨਹੀਂ ਨਿਕਲਿਆ ਜਾਣਾ, ਅਸੀਂ ਤੁਹਾਡੀਆਂ ਜਾਨਾਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਤੁਹਾਡੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜਿਹੜੀ ਕੋਲਡ ਵਾਰ ਲੱਗੀ ਹੋਈ ਹੈ, ਪਰ ਤੁਸੀਂ ਚਾਹੁੰਦੇ ਹੋ ਕਿ ਵਰਲਡ ਵਾਰ ਥ੍ਰੀ ਜਿਹੜੀ ਹੈ ਦੁਬਾਰਾ ਤੋਂ ਛਿੜ ਜਾਵੇ। ਇਹ ਡੋਨਾਲਡ ਟਰੰਪ ਹੁਣਾਂ ਨੇ ਸਿੱਧੇ ਮੂੰਹ ਦੇ ਉੱਪਰ Zelensky ਦੇ ਕਹਿ ਦਿੱਤਾ ਕਿ ਤੁਸੀਂ ਚਾਹ ਰਹੇ ਹੋ ਕਿ ਵਰਲਡ ਵਾਰ ਥ੍ਰੀ ਜਿਹੜੀ ਹੈ ਦੁਬਾਰਾ ਤੋਂ ਛਿੜੇ ਔਰ ਤੁਸੀਂ ਇਸ ਹਾਲਤ ਦੇ ਵਿੱਚ ਨਹੀਂ ਹੋ ਕਿ ਤੁਸੀਂ ਸਰਵਾਈਵ ਕਰ ਪਾਓ ਔਰ ਤੁਹਾਨੂੰ ਮਦਦ ਦੀ ਲੋੜ ਹੈ। ਇਹ ਵੀ ਉਹਨਾਂ ਨੇ ਕਿਹਾ ਹੈ ਕਿ ਅਸੀਂ ਮਸਲੇ ਦਾ ਹੱਲ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਮਸਲੇ ਨੂੰ ਸੁਲਝਾਇਆ ਜਾਵੇ, ਪਰ ਉਲਟਾ ਤੁਸੀਂ ਸਾਡੇ ਨਾਲ ਹੀ ਗੇਮ ਖੇਡ ਰਹੇ ਹੋ, ਸਾਡੇ ਨਾਲ ਹੀ ਤੁਸੀਂ ਕਾਰਡਸ ਖੇਡ ਰਹੇ ਹੋ, ਗੈਂਬਲਿੰਗ ਕਰ ਰਹੇ ਹੋ ਸਾਡੇ ਨਾਲ, ਤਾਂ ਇਹ ਡਿਸਰਿਸਪੈਕਟ ਹੈ, ਅਮਰੀਕਾ ਦੀ ਡਿਸਰਿਸਪੈਕਟ ਹੈ ਤੇ ਸਾਡੀ ਡਿਸਰਿਸਪੈਕਟ ਹੈ। ਇਹ ਟਰੰਪ ਨੇ Zelensky ਦੇ ਸਾਹਮਣੇ ਕਹਿ ਦਿੱਤਾ ਹੈ। ਤਾਂ ਤੁਹਾਨੂੰ ਇੱਕ ਵਾਰੀ ਉਹ ਵੀਡੀਓ ਦਿਖਾ ਦਿੰਨੇ ਆ, ਇਹ ਪੂਰੀ ਗੱਲਬਾਤ ਦਿਖਾ ਦਿੰਨੇ ਆ ਜਿਹਦੇ ਵਿੱਚ ਤਿੱਖੀ ਬਹਿਸ ਹੋਈ ਹੈ ਮੀਡੀਆ ਦੇ ਸਾਹਮਣੇ, ਤਾਂ ਇੱਕ ਵਾਰੀ ਉਹ ਵੀ ਸੁਣ ਲਓ।
I'm very serious, Mister President.
Now you don't, yeah, you're playing cards.
I'm very serious.
You're playing cards. You're gambling with the, don't, you gotta, don't tell us what we're gonna feel.
I'm the president. You will not have a war.
We're trying to solve a problem. Don't tell us what we're gonna feel, because you're in no position to dictate that.
I'm not telling you. I'm answering on this question.
That's exactly what you're doing.
Remember this.
I'm not dictating.
You're in no position to dictate what we're gonna feel. We're gonna feel very good.
You will, you will feel influence.
We're gonna feel very good and very strong.
I'm, I'm telling you, you will feel influence.
You're right now not in a very good position. You've allowed yourself to be in a very bad position, and he happens to be right about it.
From the very, from the very beginning of the war, from the very beginning of the war, Mister President, I, I was, I was in the,
You're not in a good position. You don't have the cards right now. With us, you start having cards.
I'm not playing cards.
But right now, you don't, yeah, you're playing cards.
I'm very serious, Mister President. I'm very serious.
You're playing cards. You're gambling with the lives of millions of people.
I'm the president in war. You think, what you're, what you're speaking about?
You're gambling with World War Three. You're gambling with World War Three.
What you're speaking about?
And what you're doing is very dis- disrespectful to the country, this country, that's backed you far more than a lot of people said they should have.
You, I'm with all respect to your country. I'm very respect.
Have you said thank you once this entire meeting?
A lot of times, even today, even today.
No, in this entire meeting, have you said thank you? You went to Pennsylvania and campaigned for the opposition in October.
Oh, I don't get what what you are speaking about.
Offer some words of appreciation for the United States of America and the president who's trying to save your country.
Please, you think that if you will speak very loudly about the war, you can.
He's not speaking loudly. He's not speaking loudly.
Yeah.
Your country's in big trouble.
Can I can can I answer?
Wait a minute. No, no. You've done a lot of talking.
Can I answer?
Your country is in big trouble.
I know, I know.
You're not winning. You're not winning this.
I we we, we are staying, Mister President, we are staying in our country, staying strong from the very beginning of the war.
You have a damn good chance of coming out okay because of us.
We've been alone, and we are thankful. I said thanks in this cabinet, and not only in this cabinet.
You, you haven't been alone. You haven't been alone. We gave you, through this stupid president, three hundred fifty billion dollars.
I, I said thank you. Thank
We gave you military equipment, and your men are brave, but they had to use our military.
you voted for your president. You voted for your president. Yes.
If, if you didn't have our military equipment, if you didn't have our military equipment, this war would have been over in two weeks, okay?
What about we are speaking? You invited me. You invited me to speak. In three days, I heard it from Putin. In three days. This is something new.
Maybe less.
In two weeks. Of course, yes.
It's gonna be a very hard thing to do business like this, I tell you.
Again, ju- just say thank you, accept, accept that there, accept that, accept that there are disagreements, and let's go litigate those disagreements rather than trying to fight it out in the American media when you're wrong.
You, I said a lot of times thank you to American people.
We know that you're wrong.
But you see, I think it's good for the American people to see what's going on over here.
I understand, sir.
You?
I think it's very important.
I understand.
That's why I kept this going so long. You have to be thankful. You don't have the cards.
I'm, I'm thankful.
You're buried there. Your, your people are dying.
I'm, I can tell you again, I know, don't, don't please, Mister President.
You're running low on soldiers. Listen, you're running low on soldiers. It would be a damn good thing. And then you, then you tell us, I don't want a ceasefire.
Mister President.
I don't want a ceasefire. I want to go and I want this. I, look, if you could get a ceasefire right now, I tell you, you take it so the bullets stop flying and your men stop getting killed.
Of course, of course we want to stop the war, but I said, but I said to you, with guarantees,
Well, you're saying you don't want a ceasefire. I want a ceasefire because you'll get a ceasefire faster than an agreement.
ask our people about ceasefire, what they think. It doesn't matter for you what, what this nation, it wasn't with you.
That wasn't with me. That wasn't with me. That was with a, a guy named Biden who was not a smart person. That was with, that was with Obama.
But this is your, this is your president. It was your president.
Excuse me. That was with Obama, who gave you sheets, and I gave you javelins.
Yes.
I gave you the javelins to take out all those tanks. Obama gave you sheets. In fact, the statement is Obama gave sheets and Trump gave javelins. You gotta be more thankful, because let me tell you, you don't have the cards. With us, you have the cards. But without us, you don't have any cards.